ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Rajsandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇਹਦੇ ਵਿੱਚ ਦੋਸਤੋ ਇੱਕ ਤੁਹਾਨੂੰ ਆਪਾਂ ਕ੍ਰਾਸ ਵਹਿੜ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਪਿੰਡ ਸ਼ੀਹਾਂਪਾੜੀ, ਤਹਿਸੀਲ ਜੀਰਾ, ਜ਼ਿਲ੍ਹਾ ਇਸ ਨੂੰ ਫਿਰੋਜ਼ਪੁਰ ਲੱਗਦਾ। ਮਖੂ ਤੋਂ ਦੋਸਤੋ ਤਕਰੀਬਨ ਛੇ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਸਥਿਤ ਹੈਗਾ ਸ਼ੀਹਾਂਪਾੜੀ। ਸੋ ਕਿਸੇ ਮੇਰੇ ਵੀਰ ਭਰਾ ਨੇ ਇਹ ਵਹਿੜ ਖਰੀਦਣੀ ਹੋਵੇ ਤਾਂ ਨੰਬਰ ਦੋਸਤੋ ਆ ਵੀਡੀਓ ਦੇ ਵਿੱਚ ਚੱਲ ਰਹੇ ਨੇ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੁਸੀਂ, ਇਹ ਵਹਿੜ ਖਰੀਦ ਸਕਦੇ ਹੋ। ਸੋ ਦੋਸਤੋ, ਇਹ ਵਹਿੜ ਸੱਤ ਦਿਨ ਹੋ ਗਏ ਨੇ ਸੂਈ ਨੂੰ, ਮਗਰ ਵੱਛਾ, ਮੇਲ ਕਾਫ ਆ। ਬਿਲਕੁਲ ਦੋਸਤੋ ਪੰਦਰਾਂ ਪਲੱਸ ਮਿਲਕਿੰਗ ਇਸ ਥੱਲੇ ਚੁਆਈ ਕਰ ਸਕਦੇ ਹੋ। ਪੰਦਰਾਂ ਪਲੱਸ ਦੋਸਤੋ ਜਿਹੜਾ milk ਇਸ ਦੇ ਥੱਲੇ ਬਿਲਕੁਲ ਮੌਜੂਦ ਹੈਗਾ। ਕੋਈ ਮੇਰਾ ਵੀਰ ਭਰਾ ਆਵੇ, ਮੌਕੇ ਤੇ ਦੋ ਡੰਗ ਦੀ, ਚਾਰ ਡੰਗ ਦੀ ਚੁਆਈ ਕਰ ਸਕਦੇ ਹੋ। ਮੁੱਲ ਦੋਸਤੋ ਪੰਤਾਲੀ ਹਜ਼ਾਰ ਰੁਪਈਆ ਹੈਗਾ, ਮਾਣ ਤਾਣ ਕੀਤਾ ਜਾਵੇਗਾ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।